ਤੇ ਇਸ ਯੂਨੀਵਰਸਿਟੀ ਦੇ ਪ੍ਰਸ਼ਾਸਨ ਤੇ ਜੋ ਮੂੰਹ ਤੇ ਚਪੇੜ ਮਾਰੀ ਹੈ, ਇਹਨਾਂ ਨੇ 6000 ਸੈਂਟਰਲ ਫੋਰਸ ਦੇ ਜਿਹੜੇ ਲੋਕ ਨੇ ਉਹ ਤੈਨਾਤ ਕੀਤੇ। ਇਹਨਾਂ ਨੂੰ ਹਰਿਆਣੇ ਤੇ ਪੰਜਾਬ ਦੇ ਬੈਰੀਕੇਡ ਮੰਗਣੇ ਪੈ ਗਏ। ਇੰਨੀ ਵੱਡੀ ਇਹਨਾਂ ਨੇ ਫੋਰਸ ਡਿਪਲੋਏ ਕੀਤੀ, ਫੇਰ ਵੀ ਅਸੀਂ ਇਹਨਾਂ ਦੇ ਬੈਰੀਕੇਡ ਤੋੜ ਕੇ ਅੱਜ ਇੱਥੇ ਸ਼ਾਮਲ ਹੋਏ ਹਾਂ। ਮਤਲਬ ਅੱਜ chandigarh ਪ੍ਰਸ਼ਾਸਨ ਨੂੰ ਭਾਜਪਾ ਆਰਐਸਐਸ ਦੇ ਨਾਲ ਵਾਲੇ ਦਫ਼ਤਰ ਤੱਕ ਇਹ ਸੁਨੇਹਾ ਗਿਆ ਵੀ ਤੁਸੀਂ ਸਮਝਦੇ ਹੋ ਕਿ ਲੋਕ ਸੁੱਤੇ ਪਏ ਨੇ, ਲੋਕਾਂ ਨੂੰ ਕੋਈ ਸਮਝ ਨਹੀਂ ਆ ਰਿਹਾ। ਅਸਲ ਗੱਲ ਇਹ ਹੈ, ਲੋਕ ਸਭ ਜਾਣਦੇ ਨੇ ਵੀ ਜਦੋਂ ਲੋਕ ਆਪਣੇ ਹੱਕਾਂ ਦੇ ਲਈ ਇਕੱਠੇ ਹੋ ਕੇ ਲੜਦੇ ਨੇ, ਉਦੋਂ ਇਹ ਸਰਕਾਰਾਂ ਡਰਦੀਆਂ ਨੇ, ਉਦੋਂ ਇਹਨਾਂ ਦੇ ਬੈਰੀਕੇਡ ਆਉਂਦੇ ਨੇ, ਉਦੋਂ ਇਹਨਾਂ ਦੇ ਬੰਬ ਸਕੁਆਡ ਤੱਕ ਆ ਜਾਂਦੇ ਨੇ, ਇਹਨਾਂ ਦੀਆਂ ਰਾਈਫਲਾਂ ਬਾਹਰ ਆ ਜਾਂਦੀਆਂ ਨੇ। ਪਰ ਤੁਸੀਂ ਦੇਖੋ, ਅੱਜ ਇਹ ਸਰਕਾਰ ਸਾਡੇ ਤੋਂ ਡਰਦੀ ਹੈ। ਇਹਨਾਂ ਨੂੰ ਲੱਗਦਾ ਵੀ ਯੂਨੀਵਰਸਿਟੀ ਦੇ ਵਿਦਿਆਰਥੀ ਇਕੱਲੇ ਨੇ, ਇਹਨਾਂ ਨਾਲ ਕੋਈ ਖੜਾ ਨਹੀਂਗਾ। ਪਰ ਅੱਜ ਸਾਰੇ ਪੰਜਾਬ ਨੇ ਪੂਰੇ ਦੇਸ਼ ਵਿੱਚ ਇੱਕ ਮੈਸੇਜ ਭੇਜਿਆ ਵੀ ਜਦੋਂ ਵੀ ਤੁਸੀਂ ਕਿਸੇ ਦੇ ਹੱਕਾਂ ਦੇ ਉੱਤੇ ਡਾਕਾ ਮਾਰੋਗੇ ਤਾਂ ਭਾਵੇਂ ਉਹ ਵਿਦਿਆਰਥੀ ਨਾ ਹੋਵੇ, ਪਰ ਅਸੀਂ ਆਪਣੇ ਇਤਿਹਾਸ ਦੇ ਲਈ ਖੜਾਂਗੇ, ਅਸੀਂ ਆਪਣੇ ਵਿਰਾਸਤ ਲਈ ਖੜਾਂਗੇ। ਤੁਸੀਂ ਸਮਝਦੇ ਹੋ ਵੀ ਇਹ ਇਕੱਲਾ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਮਸਲਾ ਹੈ। ਮਤਲਬ ਇਹਨਾਂ ਨੇ ਪੰਜਾਬ ਦੇ ਲੋਕਾਂ ਤੋਂ ਕੀ ਨਹੀਂ ਖੋਇਆ? ਸਾਡੇ ਉੱਤੇ ਸਾਡੇ ਨਾਲ ਵੰਡ ਹੁੰਦੀ ਹੈ, ਸਾਡੇ ਤੋਂ chandigarh ਖੋਇਆ ਜਾਂਦਾ ਹੈ, ਪੰਜਾਬ ਦੇ ਪਾਣੀ ਖੋਏ ਜਾਂਦੇ ਨੇ, ਪੰਜਾਬੀ ਬੋਲਦੇ ਇਲਾਕੇ ਖੋਏ ਜਾਂਦੇ ਨੇ। ਤੇ ਇਹਨਾਂ ਨੂੰ ਲੱਗਦਾ ਵੀ ਪੰਜਾਬ ਦੇ ਲੋਕੀ ਹੋਰ ਕੁਝ ਸਹਿਣ ਕਰ ਲੈਣਗੇ। ਤੇ ਇਹ ਪੰਜਾਬ ਦੇ ਲੋਕ ਖੜੇ ਨੇ ਤੇ ਦੱਸਣਾ ਚਾਹੁੰਦੇ ਨੇ ਵੀ ਹੋਰ ਨਾ ਤਾਂ ਕੋਈ ਸਹਿਣ ਲੱਗਾ ਤੇ ਅੱਗੇ ਤੋਂ ਜੇ ਇਹਨਾਂ ਨੇ ਕੋਈ ਗਲਤੀ ਵੀ ਕਰ ਲਈ, ਮਤਲਬ ਇਹ ਸਭ ਤੋਂ ਵੱਡੀ ਮੈਨੂੰ ਲੱਗਦਾ ਪਿਛਲੇ ਸਮਿਆਂ ਦੇ ਵਿੱਚ ਭਾਜਪਾ ਆਰਐਸਐਸ ਨੇ ਭੁੱਲ ਕੀਤੀ ਹੈ, ਜਿਹੜਾ ਇਹਨਾਂ ਨੇ ਸੈਨੇਟ ਦੇ ਖਿਲਾਫ ਇੱਕ ਨੋਟਿਸ ਜਾਰੀ ਕਰਤਾ। ਇਹਨਾਂ ਤੋਂ ਇੰਨੀ ਵੱਡੀ ਭੁੱਲ ਹੋ ਗਈ, ਇਹ ਭੁੱਲ ਗਏ ਵੀ ਜਿਹੜੇ ਪੰਜਾਬ ਦੇ ਲੋਕ ਨੇ, ਨੌਜਵਾਨ ਨੇ, ਉਹ ਕਿਸ ਤਰ੍ਹਾਂ ਬੈਰੀਕੇਡ ਪੱਟਦੇ ਰਹੇ ਨੇ। ਤੁਸੀਂ ਦੇਖੋ, ਇਸ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੇ ਕੀ ਕਰਨਾ ਸੀਗਾ? ਇਹਨਾਂ ਨੇ ਹਿੰਦੀ, ਹਿੰਦੂ, ਹਿੰਦੁਸਤਾਨ ਦੀ ਨੀਤੀ ਲਾਗੂ ਕਰਨੀ ਸੀ। ਇਹਨਾਂ ਨੇ ਕਰਨਾ ਸੀਗਾ ਵੀ ਪੂਰੇ ਦੇਸ਼ ਵਿੱਚ ਜਿਵੇਂ ਇੱਕ ਇਲੈਕਸ਼ਨ ਚਾਹੁੰਦੇ ਨੇ, ਇੱਕ ਦੇਸ਼, ਇੱਕ ਭਾਸ਼ਾ, ਇੱਕ ਸੋਚ, ਉਹ ਵੀ ਇੱਥੇ ਲਾਗੂ ਕਰਨਾ ਸੀਗਾ ਇਸ ਯੂਨੀਵਰਸਿਟੀ ਦੇ ਵਿੱਚ ਤੇ ਇਹਦੇ ਨਾਲ ਜੁੜਦੇ 7 ਜ਼ਿਲ੍ਹਿਆਂ ਦੇ 202 ਕਾਲਜਾਂ ਦੇ ਵਿੱਚ। ਇਹ ਸਾਡੀ ਪੂਰੀ ਸਿੱਖਿਆ ਦੇ ਉੱਤੇ ਕਬਜ਼ਾ ਕਰਨਾ ਸੀਗਾ, ਸਾਡੇ ਸਿਲੇਬਸਾਂ ਨੂੰ ਬਦਲਣਾ ਸੀ, ਸਾਨੂੰ ਕੌਣ ਪੜ੍ਹਾ ਰਿਹਾ ਇਹ ਬਦਲਣਾ ਸੀਗਾ। ਤੇ ਅੱਜ ਅਸੀਂ ਆਪਣੀ ਸਿੱਖਿਆ ਨੂੰ ਆਪਣੇ ਹੱਥਾਂ ਵਿੱਚ ਵਾਪਸ ਲਿਆ। ਦੋਸਤੋ, ਇਹ ਆਪਣੀ ਬਹੁਤ ਵੱਡੀ ਜਿੱਤ ਹੈ ਤੇ ਇਹਨਾਂ ਨੂੰ ਚੁਣੌਤੀ ਹੈ ਇੱਕ, ਇਹਨਾਂ ਨੂੰ ਚੇਤਾਵਨੀ ਹੈ ਵੀ ਇਹ ਸੰਭਲ ਕੇ ਰਹਿਣ। ਜੇ ਇਹਨਾਂ ਨੂੰ ਲੱਗਦਾ ਵੀ ਇਹੋ ਜਿਹੇ ਪੰਗੇ ਬਾਰ-ਬਾਰ ਲੈ ਸਕਦੇ ਨੇ ਸਾਡੇ ਨਾਲ, ਤੇ ਅਸੀਂ ਵੀ ਖੜੇ ਹਾਂ, ਅੱਗੇ ਵੀ ਆਉਂਦੇ ਰਹੇ ਹਾਂ ਤੇ ਲੋਕ ਅੱਜ ਵੀ ਵੱਧ ਚੜ੍ਹ ਕੇ ਸ਼ਾਮਲ ਹੋ ਰਹੇ ਨੇ। ਤੁਸੀਂ ਦੇਖੋ, ਅੱਜ ਹਜ਼ਾਰਾਂ ਲੋਕ ਇੱਥੇ ਪਹੁੰਚ ਨਹੀਂ ਸਕੇ। ਇਹਦੇ ਤੋਂ ਆਪਣੀ ਗਿਣਤੀ ਦੋ ਗੁਣਾ, ਤਿੰਨ ਗੁਣਾ, ਚਾਰ ਗੁਣਾ ਹੋਣੀ ਸੀਗੀ, ਪਰ ਇਹਨਾਂ ਨੇ ਡਰ ਕੇ ਆਪਣੇ ਬੈਰੀਕੇਡਾਂ ਦੇ ਨਾਲ ਹਜ਼ਾਰਾਂ ਲੋਕਾਂ ਨੂੰ chandigarh ਦੇ ਬੈਰੀਕੇਡ ਤੇ ਰੋਕਿਆ ਹੋਇਆ ਹੈ। ਦੋਸਤੋ, ਇਹ ਸਾਡੇ ਏਕੇ ਦੀ ਜਿੱਤ ਹੈ। ਤੇ ਇੱਕ ਹੋਰ ਅਪੀਲ ਹੈ ਸਮੂਹ ਲੋਕਾਂ ਨੂੰ ਵੀ ਦੋਸਤੋ, ਅੱਜ ਆਪਾਂ ਯੂਨੀਵਰਸਿਟੀ ਦੇ ਮਸਲਿਆਂ ਲਈ ਅੱਗੇ ਆਏ ਆ, ਪਰ ਅੱਜ ਇਹਨਾਂ ਸਰਕਾਰਾਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਜੇ ਸਰਕਾਰ ਅੱਜ ਆਪਾਂ ਆਪਣੇ ਏਕੇ ਦੇ ਨਾਲ ਸਰਕਾਰਾਂ ਦੀ।
ਕੁਰਸੀਆਂ ਕੰਬਲ ਲਾ ਸਕਦੇ ਆ ਤੇ ਕੱਲੇ ਸੈਨੇਟ ਦੇ ਮਸਲੇ ਤੇ ਨਾ ਲਾਈਏ। ਆਪਾਂ ਸਮਾਜ ਦੇ ਵਿੱਚ ਜੋ ਵੀ ਸਰਕਾਰ ਧੋਖਾ ਕਰ ਰਹੀ ਹੈ ਲੋਕਾਂ ਦੇ ਨਾਲ, ਬੇਰੋਜ਼ਗਾਰੀ ਹੋਵੇ, ਗਰੀਬੀ ਹੋਵੇ, ਮਹਿੰਗਾਈ ਹੋਵੇ, ਨਸ਼ੇ ਹੋਣ, ਜਿਨ੍ਹਾਂ ਕਰਕੇ ਸਾਡੀ ਨੌਜਵਾਨੀ ਖਾਈ ਜਾ ਰਹੀ ਹੈ, ਉਹਦੇ ਖਿਲਾਫ ਅੱਜ ਆਪਾਂ ਸੰਘਰਸ਼ ਵਿੱਢੀਏ। ਆਪਾਂ ਇਨਕਲਾਬੀ ਜਥੇਬੰਦੀਆਂ ਦੇ ਨਾਲ ਜੁੜ ਕੇ ਇਹਨਾਂ ਸਰਕਾਰਾਂ ਨੂੰ ਇਹਨਾਂ ਦੀ ਔਕਾਤ ਦਿਖਾਈਏ। ਲੋਕ ਏਕਤਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ!